ਮੌਕੇ ਤੇ ਹੀ ਮੌਤ ਹੋ ਗਈ ਹੈ। ਸੜਕ ਕਿਨਾਰੇ ਮਨਰੇਗਾ ਦਾ ਇਹ ਮਜ਼ਦੂਰ ਕੰਮ ਕਰ ਰਹੇ ਸੀ ਤੇ ਮਰਨ ਵਾਲਿਆਂ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਹੈ। ਦੱਸਦੀ ਹੈ ਕਿ ਚਾਰ ਲੋਕਾਂ ਨੂੰ ਦਰੜ ਦਿੱਤਾ ਏ ਇੱਕ ਟਰੱਕ ਨੇ। ਚਾਰ ਮਜ਼ਦੂਰਾਂ ਤੇ ਟਰੱਕ ਚੜਿਆ ਏ ਸੰਗਰੂਰ ਦੇ ਸੁਨਾਮ ਦੇ ਵਿੱਚ। ਦੁਖਦਾਈ ਖਬਰ ਹੈ, ਸੰਗਰੂਰ ਦੇ ਸੁਨਾਮ ਦੇ ਵਿੱਚ ਵੱਡਾ ਭਿਆਨਕ ਹਾਦਸਾ ਵਾਪਰਿਆ ਹੈ। ਚਾਰ ਮਜ਼ਦੂਰਾਂ ਨੂੰ ਕੁਚਲ ਦਿੱਤਾ ਹੈ ਇੱਕ ਟਰੱਕ ਨੇ, ਚਾਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੜਕ ਦੇ ਕਿਨਾਰੇ ਮਨਰੇਗਾ ਦਾ ਕੰਮ ਕਰ ਰਹੇ ਸੀ ਇਹ ਮਜ਼ਦੂਰ ਤੇ ਟਰੱਕ ਬੇਕਾਬੂ ਹੋ ਗਿਆ ਤੇ ਇਹਨਾਂ ਦੇ ਉੱਤੇ ਚੜ ਗਿਆ, ਜਿਸ ਦੌਰਾਨ ਇੱਕ ਔਰਤ ਅਤੇ ਤਿੰਨ ਹੋਰ ਲੋਕਾਂ ਦੀ ਮੌਤ ਹੋ ਗਈ ਹੈ। ਕੁੱਲ ਚਾਰ ਲੋਕਾਂ ਦੀ ਜਾਨ ਚਲੇ ਗਈ ਹੈ। ਸੰਗਰੂਰ ਦੇ ਸੁਨਾਮ ਤੋਂ ਇਹ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਟਰੱਕ ਨੇ ਚਾਰ ਲੋਕਾਂ ਨੂੰ ਕੁਚਲ ਦਿੱਤਾ ਹੈ। ਦਰਅਸਲ ਇਹ ਮਨਰੇਗਾ ਤਹਿਤ ਕੰਮ ਕਰ ਰਹੇ ਸੀ, ਮਜ਼ਦੂਰੀ ਕਰ ਰਹੇ ਸੀ, ਸੜਕ ਦੇ ਕਿਨਾਰੇ ਕੰਮ ਕਰ ਰਹੇ ਸੀ, ਤਾਂ ਇਸ ਦੌਰਾਨ ਇੱਕ ਬੇਕਾਬੂ ਟਰੱਕ ਆਇਆ ਤੇ ਚਾਰਾਂ ਨੂੰ ਕੁਚਲ ਦਿੱਤਾ। ਚਾਰਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਮੌਜੂਦ ਨੇ। ਚਰਨਜੀਤ, ਕਿਸ ਤਰ੍ਹਾਂ ਵਾਪਰਿਆ ਇਹ ਹਾਦਸਾ, ਕੀ ਕੁਝ ਪਤਾ ਲੱਗ ਸਕਿਆ?
ਤਾਂ ਬਿਲਕੁਲ ਰਣਵੀਰ, ਕਾਫੀ ਜ਼ਿਆਦਾ ਦਰਦਨਾਕ ਹਾਦਸਾ ਜਿਹੜਾ ਹੈਗਾ ਸੰਗਰੂਰ ਦੇ ਸੁਨਾਮ ਦੇ ਵਿੱਚ ਵਾਪਰਿਆ। ਮਨਰੇਗਾ ਮਜ਼ਦੂਰ ਸੜਕ ਦੇ ਕਿਨਾਰੇ ਜਿਹੜੇ ਕੱਖ ਹੁੰਦੇ ਨੇ, ਘਾਹ ਹੁੰਦਾ, ਉਹਦੀ ਸਫਾਈ ਕਰ ਰਹੇ ਸੀ ਤਾਂ ਸਫਾਈ ਕਰਦਿਆਂ ਦੌਰਾਨ ਜਿਹੜਾ ਹੈਗਾ ਇੱਕ ਬੇਕਾਬੂ ਟਰੱਕ ਆ ਕੇ ਮਜ਼ਦੂਰਾਂ ਦੇ ਉੱਪਰ ਚੜ੍ਹ ਜਾਂਦਾ, ਬਹਿ ਜਾਂਦੇ ਨੇ ਮਜ਼ਦੂਰ ਤੇ ਮੌਕੇ ਦੇ ਉੱਪਰ ਹੀ ਜਿਹੜੀ ਹੈਗੀ ਆ ਉਹਨਾਂ ਦੀ ਮੌਤ ਹੋ ਜਾਂਦੀ ਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੌਕੇ ਦੇ ਉੱਪਰ ਪੁਲਿਸ ਪਹੁੰਚ ਗਈ ਤੇ ਜਿਹੜਾ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਹੜਾ ਟਰੱਕ ਹੈਗਾ ਤੇ ਜਿਹੜਾ ਡਰਾਈਵਰ ਹੈਗਾ ਉਹਨੂੰ ਮੌਕੇ ਦੇ ਉੱਪਰ ਕਾਬੂ ਕਰ ਲਿਆ ਤੇ ਤਿੰਨ ਪੁਰਸ਼ ਤੇ ਇੱਕ ਮਹਿਲਾ ਜਿਹੜੀ ਹੈਗੀ ਆ ਇਸ ਹਾਦਸੇ ਦੇ ਵਿੱਚ ਮੌਕੇ ਦੇ ਉੱਪਰ ਜਿਹੜੇ ਹੈਗੇ ਨੇ ਉਹਨਾਂ ਦੀ ਮੌਤ ਹੋ ਜਾਂਦੀ ਆ। ਕਾਫੀ ਜ਼ਿਆਦਾ ਭਿਆਨਕ ਹਾਦਸਾ ਸੁਨਾਮ ਦੇ ਵਿੱਚ ਹੋਇਆ। ਜਿਹੜੇ ਮਨਰੇਗਾ ਮਜ਼ਦੂਰ ਹੁੰਦੇ ਨੇ ਕਿਤੇ ਨਾ ਕਿਤੇ।
ਚਰਨਜੀਤ ਜੀ ਜੀ ਚਰਨਜੀਤ, ਇਹ ਵੀ ਸਮਝਣਾ ਚਾਹਾਂਗੇ ਕਿ ਸੁਨਾਮ ਸ਼ਹਿਰ ਦੇ ਵਿੱਚ ਹਾਦਸਾ ਹੋਇਆ ਜਾਂ ਕਿਸੇ ਨੇੜੇ ਦੇ ਪਿੰਡ ਦੇ ਵਿੱਚ ਹੋਇਆ, ਤੇ ਕਿਸ ਢੰਗ ਦੇ ਨਾਲ ਹੋਰ ਵੀ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ, ਕਿ ਉਹ ਸੜਕ ਤੇ ਕੰਮ ਕਰ ਰਹੇ ਸੀ ਜਾਂ ਸੜਕ ਦੇ ਕਿਨਾਰੇ ਸੀ, ਤੇ ਕਿਵੇਂ ਇਹ ਟਰੱਕ ਬੇਕਾਬੂ ਹੋਇਆ?
ਮੈਂ ਬਿਲ ਮੈਂ ਬਿਲਕੁਲ ਰਣਵੀਰ, ਗੱਲ ਕਰੀਏ ਤਾਂ ਜਿਹੜਾ ਹੁਣ ਅੱਜ ਕੱਲ੍ਹ ਸਫਾਈਆਂ ਜਿਹੜੀਆਂ ਹੈਗੀਆਂ ਨੇ, ਬਰਸਾਤਾਂ ਦੇ ਮੌਸਮ 'ਚ ਜ਼ਿਆਦਾ ਘਾਹ ਉੱਗ ਜਾਂਦਾ ਤਾਂ ਕਿਤੇ ਨਾ ਕਿਤੇ ਸੜਕਾਂ ਦੇ ਕਿਨਾਰਿਆਂ ਦੇ ਉੱਪਰ ਜਿਹੜੇ ਮਨਰੇਗਾ ਮਜ਼ਦੂਰ ਹੁੰਦੇ ਨੇ ਉਹਨਾਂ ਨੂੰ ਸਫਾਈ ਦੇ ਉੱਪਰ ਲਗਾ ਦਿੱਤਾ ਜਾਂਦਾ। ਕਾਫੀ ਮਨਰੇਗਾ ਮਜ਼ਦੂਰ ਉੱਥੇ ਕੰਮ ਕਰ ਰਹੇ ਸੀ ਤਾਂ ਉਸ ਮੌਕੇ ਸੁਨਾਮ ਤੋਂ ਪਟਿਆਲਾ ਰੋਡ, ਜਦੋਂ ਆਪਾਂ ਸੁਨਾਮ ਤੋਂ ਭਵਾਨੀਗੜ੍ਹ ਪਟਿਆਲਾ ਜਾਂਦੇ ਹਾਂ, ਉੱਥੇ ਜਿਹੜਾ ਇਹ ਹਾਦਸਾ ਹੈਗਾ ਵਾਪਰਿਆ, ਜਿਸ ਦੇ ਵਿੱਚ ਮੌਕੇ ਤੇ ਮੌਤ ਹੋ ਜਾਂਦੀ ਆ।
ਹੂੰ
ਚਾਰ ਜਿਹੜੇ ਹੈਗੇ ਨੇ ਮਜ਼ਦੂਰ ਮੌਕੇ ਦੇ ਉੱਪਰ ਕਿਤੇ ਨਾ ਕਿਤੇ ਆਪਣੀ ਜਾਨ ਗਵਾ ਬੈਠਦੇ ਨੇ।
ਜੀ
ਤਾਂ ਉਹ ਸਫਾਈ ਕਰਦੇ ਹੋਏ ਕਾਮਿਆਂ ਦੇ ਉੱਪਰ ਜਿਹੜਾ ਹੈਗਾ ਬੇਕਾਬੂ ਟਰੱਕ ਆ ਕੇ ਉਹ ਉਹ ਚੜਿਆ, ਮੌਕੇ ਦੇ ਉੱਪਰ ਹੀ ਦਰੜੇ ਜਾਂਦੇ ਨੇ। ਤਾਂ ਫਿਲਹਾਲ ਜਿਹੜੀ ਹੁਣ ਤੱਕ ਜਾਣਕਾਰੀ ਹੈ ਕਿ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਜਲਦ ਹੀ ਅਸੀਂ ਪੂਰੀ ਦੀ ਪੂਰੀ ਜਿਹੜੀ ਖਬਰ ਆ ਉਹ ਵੀ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ। ਫਿਲਹਾਲ ਨਿਊਜ਼ eighteen ਨੂੰ ਸਭ ਤੋਂ ਪਹਿਲਾਂ ਜਿਹੜੀ ਇਹ ਖਬਰ ਇਹੀ ਬ੍ਰੇਕ ਕਰ ਰਿਹਾ ਕਿ ਮੌਕੇ ਦੇ ਉੱਪਰ ਇੱਕ ਵੱਡਾ ਹਾਦਸਾ ਸੰਗਰੂਰ ਦੇ ਵਿੱਚ ਹੋਇਆ, ਜਿੱਥੇ ਕਿ ਚਾਰ ਮਜ਼ਦੂਰਾਂ ਦੀ ਮੌਤ ਹੋ ਜਾਂਦੀ ਹੈ। ਜੀ।
ਠੀਕ ਹੈ, ਬਹੁਤ ਧੰਨਵਾਦ ਚਰਨਜੀਤ ਇਸ ਪੂਰੀ ਅਪਡੇਟ ਦੇ ਲਈ। ਤਾਂ ਬੇਹੱਦ ਮੰਦਭਾਗੀ ਖਬਰ ਹੈ, ਦੁਖਦਾਈ ਹਾਦਸਾ ਇਹ, ਦਰਦਨਾਕ ਹਾਦਸਾ ਵਾਪਰਿਆ ਕਿਉਂਕਿ ਚਾਰ ਮਜ਼ਦੂਰਾਂ ਦੀ ਮੌਤ ਹੋਈ ਹੈ ਤੇ ਉਹ ਆਪਣੇ ਗੁਜ਼ਾਰੇ ਦੇ ਲਈ ਮਨਰੇਗਾ ਦੇ ਵਿੱਚ ਕੰਮ ਕਰਦੇ ਸੀ, ਸੜਕ ਦੇ ਕਿਨਾਰੇ ਕੰਮ ਕਰ ਰਹੇ ਸੀ। ਤਾਂ ਇਸ ਦੌਰਾਨ ਇੱਕ ਟਰੱਕ ਬੇਕਾਬੂ ਹੋ ਗਿਆ ਤੇ ਉਹਨਾਂ ਦੇ ਉੱਤੇ ਚੜ੍ਹ ਗਿਆ। ਪਰ ਇਸ ਦੇ ਵਿੱਚ ਸਵਾਲ ਬਹੁਤ ਨੇ ਕਿ ਆਖਿਰ ਜਦੋਂ ਸੜਕਾਂ ਦੇ ਕਿਨਾਰੇ ਤੇ ਕੰਮ ਕੀਤਾ ਜਾਂਦਾ ਹੈ ਤਾਂ ਇਹਤਿਆਤ ਦੇ ਵਜੋਂ ਉੱਥੇ ਸਾਈਨ ਬੋਰਡ ਲਾਏ ਜਾਂਦੇ ਨੇ ਕਿ ਅੱਗੇ ਕੰਮ ਚੱਲ ਰਿਹਾ ਏ, ਜੇ ਕੋਈ ਵਾਹਨ ਆਉਂਦਾ ਏ ਤਾਂ ਉਸ ਨੂੰ ਥੋੜਾ ਹੌਲੀ ਹੋਣ ਲਈ ਵੀ ਕਿਹਾ ਜਾਂਦਾ ਹੈ। ਪਰ ਇੱਥੇ ਗਲਤੀ ਕਿਸ ਦੀ ਸੀ ਕਿ ਇਹ ਜਿਹੜਾ ਟਰੱਕ ਹੈ ਇਹ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਸੀ, ਜਾਂ ਉਹਨੂੰ ਜਿਹੜੇ ਇਹ ਕੰਮ ਹੈ, ਇਹ ਮਜ਼ਦੂਰ ਕੰਮ ਕਰ ਰਹੇ ਸੜਕ ਦੇ ਕਿਨਾਰੇ, ਉਸ ਨੂੰ ਦਿਖੇ ਨਹੀਂ, ਜਾਂ ਫਿਰ ਉਹ ਸਾਈਡ ਨੂੰ ਚਲਿਆ ਗਿਆ, ਬੇਕਾਬੂ ਹੋ ਗਿਆ। ਇਹ ਵੱਡੇ ਕਾਰਨ ਨੇ। ਪਰ ਚਾਰ ਮਜ਼ਦੂਰਾਂ ਦੀ ਮੌਤ ਹੋਈ ਹੈ ਤੇ ਉਹਨਾਂ ਦੇ ਘਰ ਉੱਜੜ ਗਏ ਨੇ ਕਿਉਂਕਿ ਗਰੀਬ ਲੋਕ ਸੀ, ਮਜ਼ਦੂਰ ਸੀ। ਚਾਰਾਂ ਦੀ ਮੌਕੇ ਤੇ ਮੌਤ ਹੋਈ ਹੈ। ਸੜਕ ਦੇ ਕਿਨਾਰੇ ਮਨਰੇਗਾ ਦਾ ਇਹ ਕੰਮ ਕਰ ਰਹੇ ਸੀ ਕਿਉਂਕਿ ਅੱਜ ਕੱਲ ਮਨਰੇਗਾ ਦੇ ਵਿੱਚ ਸਾਫ਼ ਸਫਾਈ ਦਾ ਕੰਮ ਕੀਤਾ ਜਾਂਦਾ ਹੈ ਤੇ ਸੜਕ ਕਿਨਾਰੇ ਇਹ ਘਾਹ ਵਗੈਰਾ ਵੱਢ ਰਹੇ ਸੀ, ਤਾਂ ਇਸ ਦੌਰਾਨ ਇਹ ਹਾਦਸਾ ਵਾਪਰ ਗਿਆ।